ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਮੈਂ ਡਾਕਟਰ ਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਅੱਜ ਦਾ ਵਿਸ਼ਾ ਹੈ ਕਿ ਨਰਮੇ ਦੀ ਫਸਲ ਦੇ ਵਿੱਚ ਗੈਪ ਫਿਲਿੰਗ ਕਿਵੇਂ ਕਰਨੀ ਹੈ, ਜਿਹੜੇ ਗੈਪ ਰਹਿ ਜਾਂਦੇ ਉਹਨੂੰ ਆਪਾਂ ਕਿਵੇਂ ਭਰ ਸਕਦੇ ਹਾਂ। ਕਿਸਾਨ ਵੀਰੋ, ਨਰਮੇ ਦੀ ਫਸਲ ਸਾਡੀ ਬਹੁਤ ਹੀ ਇੰਪੋਰਟੈਂਟ ਫਸਲ ਹੈ, ਜਿਹੜੀ ਕਿ Punjab ਦੇ ਵਿੱਚ ਕਣਕ ਝੋਨੇ ਤੋਂ ਬਾਅਦ ਤੀਜੀ ਅਹਿਮ ਫਸਲ ਹੈ, ਜਿਹੜੀ ਕਿ ਮਾਲਵੇ ਖੇਤਰ ਦੀ ਇੱਕ ਬਹੁਤ ਅਹਿਮ ਫਸਲ ਵੀ ਆਪਾਂ ਕਹਿ ਸਕਦੇ ਹਾਂ। ਅੱਜ ਕੱਲ੍ਹ ਜਿਹੜੇ ਕਿਸਾਨ ਵੀਰਾਂ ਨੇ ਨਰਮੇ ਦੀ ਕਾਸ਼ਤ ਕਰ ਲਈ ਆ ਜਾਂ ਕਰ ਰਹੇ ਨੇ, ਉਹਨਾਂ ਨੂੰ ਇੱਕ ਦੋ ਨੁਕਤੇ ਜਿਹੜੇ ਨੇ ਉਹ ਆਪਣੇ ਧਿਆਨ ਵਿੱਚ ਰੱਖਣੇ ਚਾਹੀਦੇ ਆ, ਜਿਹੜੇ ਕਿ ਬਹੁਤ ਜ਼ਰੂਰੀ ਆ। ਆਮ ਕਰਕੇ ਜਦੋਂ ਆਪਾਂ ਨਰਮਾ ਬੀਜ ਦਿੰਦੇ ਆ, ਉਸ ਤੋਂ ਬਾਅਦ ਕੁਝ ਥਾਂ ਨਰਮਾ ਨਹੀਂ ਉੱਗਦਾ ਜਾਂ ਕਦੀ ਕਰੰਡ ਹੋ ਜਾਂਦੀ ਆ ਜਾਂ ਕਿਸੇ ਹੋਰ ਸਮੱਸਿਆ ਕਾਰਨ ਕਰਕੇ ਬੂਟੇ ਮਰ ਜਾਂਦੇ ਆ, ਫਿਰ ਉੱਥੇ ਗੈਪ ਰਹਿ ਜਾਂਦੇ ਆ। ਗੈਪ ਦਾ ਮਤਲਬ ਵਿੱਥਾਂ ਰਹਿ ਜਾਂਦੀਆਂ ਨੇ, ਬੂਟੇ ਮਰ ਜਾਂਦੇ ਆ। ਕਈ ਵਾਰੀ ਕੋਈ ਜਾਨਵਰ ਵਗੈਰਾ, ਕੋਈ ਪਸ਼ੂ ਵਗੈਰਾ, ਉਹ ਵੀ ਜਿਹੜਾ ਵਾ ਉਹ ਪੁੱਟ ਦਿੰਦਾ, ਬੂਟੇ ਪੁੱਟ ਦਿੰਦਾ ਨਰਮੇ ਦੇ। ਸੋ ਉਹ ਜਿਹੜੀ ਵਿੱਥਾਂ ਨੇ, ਗੈਪ ਨੇ, ਉਹਦੇ ਨਾਲ ਜਿਹੜੀ ਸਾਡੀ ਪੈਦਾਵਾਰ ਤੇ ਜਿਹੜਾ ਵਾ ਬਹੁਤ ਪ੍ਰਭਾਵ ਪੈਂਦਾ। ਇਸ ਦੇ ਨਾਲ ਨਾਲ ਕੁਛ ਥਾਵਾਂ ਦੇ ਉੱਤੇ ਜਿਹੜੇ ਨੇ ਉਹ ਸੰਘਣੇ ਬੂਟੇ ਉੱਗ ਪੈਂਦੇ ਨੇ। ਜਦੋਂ ਸੰਘਣੇ ਬੂਟੇ ਉੱਗਣਗੇ ਤੇ ਉਹ ਆਪਸ ਵਿੱਚ ਉਹਦਾ ਕੰਪੀਟੀਸ਼ਨ ਜਿਹੜਾ, ਮੁਕਾਬਲਾ ਜਿਹੜਾ ਉਹ ਵਧੂਗਾ ਤੇ ਉਹ ਜਿਹੜੇ ਨੇ ਉਹਦੀ ਪੈਦਾਵਾਰ ਜਿਹੜੀ ਆ ਉਹ ਘੱਟ ਹੋਊਗੀ। ਤੇ ਉਸ ਤੋਂ ਬਾਅਦ ਜਿਹੜੇ ਉਹਦੇ ਵਿੱਚ ਸਪਰੇਅ ਕਰਨ ਵੀ ਕਈ ਵਾਰੀ ਹੋਰ ਜਿਹੜੇ ਹੈਗੇ ਨੇ, ਜਿਹੜੇ ਕੰਮ ਨੇ ਉਹ ਕਰਨੇ ਜਿਹੜੇ ਔਖੇ ਹੋ ਜਾਂਦੇ ਨੇ। ਖਾਸ ਕਰਕੇ ਛਿੜਕਾਅ ਕਰਨਾ ਵਾ ਕਿਸੇ ਤਰ੍ਹਾਂ ਦਾ, ਉਹਦਾ ਜਿਹੜਾ ਕੰਮ ਕਰਨਾ ਜਿਹੜਾ ਵਾ ਔਖਾ ਹੋ ਜਾਂਦਾ। ਸੋ ਇਸ ਕਰਕੇ ਦੋ ਕੰਮ ਬਹੁਤ ਜ਼ਰੂਰੀ ਨੇ। ਇੱਕ ਤਾਂ ਜਿਹੜੇ ਸੰਘਣਾ ਉੱਗਿਆ ਵਾ ਉਹਨੂੰ ਆਪਾਂ ਵਿਰਲਾ ਕਰ ਲਈਏ ਤੇ ਜਿੱਥੇ ਗੈਪ, ਜਿੱਥੇ ਵਿੱਥਾਂ ਰਹਿ ਗਈਆਂ ਨੇ, ਉੱਥੇ ਆਪਾਂ ਬੂਟੇ ਹੋਰ ਲਾ ਦਈਏ। ਹੁਣ ਹੋਰ ਬੂਟੇ ਲਾਉਣ ਵਾਸਤੇ ਸਾਡੇ ਕੋਲ ਬੂਟੇ ਚਾਹੀਦੇ ਆ। ਉਹ ਆਪਾਂ ਜੇ ਪੁੱਟ ਕੇ ਲਾਵਾਂਗੇ ਤੇ ਉਹ ਕੁਮਲਾ ਜਾਣਗੇ, ਗਰਮੀ ਬੜੀ ਹੈ। ਸੋ ਉਸ ਵਾਸਤੇ ਸਾਡੇ ਕੋਲ ਇੱਕ ਬੜਾ ਵਧੀਆ ਤਰੀਕਾ ਕਿ ਆਪਾਂ ਇੱਕ ਵੱਖਰੀ ਨਰਸਰੀ ਤਿਆਰ ਕਰ ਲਈਏ। 100 ਕੁ ਬੂਟਾ ਜਿਹੜਾ ਵਾ, 50 ਤੋਂ ਤੱਕ 100 ਤੱਕ ਬੂਟਾ ਵੀ ਆਪਾਂ ਕਰ ਸਕਦੇ ਹਾਂ, ਤਿਆਰ ਕਰ ਸਕਦੇ ਹਾਂ। ਵੀ ਉਹ ਇੱਕ ਜਿਹੜੇ 6 ਬਾਈ 4 ਇੰਚ ਦੇ ਜਿਹੜੇ ਲਿਫਾਫੇ ਆ, ਪਲਾਸਟਿਕ ਦੇ ਲਿਫਾਫੇ ਆ, ਉਹਦੇ ਵਿੱਚ ਛੇਕ ਕਰਕੇ ਉਹਦੇ ਵਿੱਚ ਮਿੱਟੀ ਤੇ ਰੂੜੀ ਜਿਹੜੀ ਆ ਉਹ ਬਰਾਬਰ ਮਾਤਰਾ ਵਿੱਚ ਰਲਾ ਕੇ ਉਹਦੇ 'ਚ ਭਰ ਕੇ ਤੇ ਉਹਨੂੰ ਕਿਸੇ ਢੁਕਵੀਂ ਜਗ੍ਹਾ ਤੇ ਰੱਖ ਕੇ ਉਹਦੇ ਵਿੱਚ ਦੋ ਬੀਜ ਜਿਹੜੇ ਨੇ ਇੱਕ ਇੱਕ ਲਿਫਾਫੇ ਦੇ ਵਿੱਚ ਬੀਜ ਦਈਏ।
ਜਦੋਂ ਤੁਹਾਡੇ ਇਹ ਬੂਟੇ ਜਿਹੜੇ ਆ, ਜਿਹੜੇ ਆਪਾਂ ਵੱਖਰੀ ਪਨੀਰੀ ਤਿਆਰ ਕੀਤੀ ਆ, 3 ਹਫ਼ਤੇ ਹੋ ਜਾਂਦੇ ਆ, ਜਿੱਥੇ ਵੀ ਗੈਪ ਤੁਹਾਨੂੰ ਲੱਗਦੇ, ਜਿੱਥੇ ਵਿੱਥਾਂ ਲੱਗਦੀਆਂ ਨੇ, ਜਿੱਥੇ ਕੁਝ ਬੂਟੇ ਨਹੀਂ ਉੱਗੇ ਜਾਂ ਉਹ ਕਰੰਡ ਹੋ ਗਈ ਆ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਆ, ਉੱਥੇ ਅਸੀਂ ਬੂਟੇ ਜਿਹੜੇ ਲਾ ਸਕਦੇ ਹਾਂ। ਸੋ ਇਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਜਿਹੜੀ ਪੈਦਾਵਾਰ 'ਤੇ ਕੋਈ ਅਸਰ ਨਹੀਂ ਪਊਗਾ, ਪੈਦਾਵਾਰ ਵੀ ਵਧੀਆ ਹੋਊਗੀ, ਤੁਹਾਡੀ ਗੈਪ ਫਿਲਿੰਗ ਵੀ ਜਿਹੜੀ ਵਧੀਆ ਹੋ ਜਾਊਗੀ। ਦੂਜਾ ਕੰਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੀ ਥਿਨਿੰਗ ਜਿਹੜੀ ਆ, ਜਿਹੜੀ ਵਿਰਲੇ ਬੂਟੇ ਕਰਨੇ ਆ, ਉਹ ਵੀ ਜ਼ਰੂਰ ਕਰਨੇ ਆ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਵਾ। ਇਹਦੇ ਵਿੱਚ ਕੀ ਹੈ ਕਿ ਤੁਹਾਡੀ ਨਰਮੇ ਦੀ ਫਸਲ ਦਾ ਜਿਹੜਾ ਪੈਦਾਵਾਰ 'ਤੇ ਜਿਹੜੀ ਆ ਉਹ ਜਿਹੜਾ ਬੁਰਾ ਪ੍ਰਭਾਵ ਪੈਣਾ ਵਾ ਜਾਂ ਕੋਈ ਮਾੜਾ ਪ੍ਰਭਾਵ ਪੈਣਾ ਵਾ, ਉਹ ਨਹੀਂ ਪਊਗਾ, ਸਾਡੀ ਪੈਦਾਵਾਰ ਵਧੀਆ ਹੋਊਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।